ਇਨਸਾਨ ਦੀਆਂ ਯੋਜਨਾ ਬਹੁਤ ਵੱਡੀਆਂ ਹੁੰਦੀਆਂ, ਬਹੁਤ ਪਲਾਨ ਵੱਡੇ ਹੁੰਦੇ ਨੇ, ਬੜੇ ਬੜੇ ਵੱਡੇ ਵਿਜ਼ਨ ਲੈ ਕੇ ਚੱਲਦਾ ਹੈ, ਪਰ ਉਸ ਮੁਕਾਮ ਤੇ ਪਹੁੰਚ ਨਹੀਂ ਪਾਉਂਦਾ। ਕਾਮਯਾਬ ਹੋਣ ਦੀ ਤੜਫ ਬਹੁਤ ਹੈ, ਪਰ ਕਾਮਯਾਬ ਲੋਕਾਂ ਦੇ ਨਾਲ ਸਾਡੀ ਸੰਗਤ ਨਹੀਂ। ਸਫਲ ਹੋਣ ਦੀ ਦੌੜ ਬਹੁਤ ਹੈ, ਪਰ ਸਫਲ ਲੋਕਾਂ ਦੇ ਨਾਲ ਸਾਡੀ ਸੰਗਤ ਨਹੀਂ ਆ। ਤੇ ਲਿਖਿਆ, ਬੁਰਾ ਚਾਲ ਚੱਲਣ ਚੰਗੇ ਚਾਲ ਚੱਲਣ ਨੂੰ ਵਿਗਾੜ ਦਿੰਦਾ। ਅੱਜ ਬੰਦਾ ਆਪਣੇ ਸਮਝ ਦੇ ਨਾਲ, ਆਪਣੀ ਪਲਾਨ ਦੇ ਨਾਲ ਕੰਮ ਕਰ ਰਿਹਾ ਹੈ, ਆਪਣੀ ਬੁੱਧ ਨਾਲ ਚੱਲ ਰਿਹਾ ਹੈ, ਕੋਈ ਗੱਲ ਨਹੀਂ। ਜੇ ਅਸੀਂ ਵੱਡੇ ਹੋਣਾ ਚਾਹੁੰਦੇ ਆ, ਵੱਡੇ ਬਣਨਾ ਚਾਹੁੰਦੇ ਆ, ਤੇ ਵੱਡੇ ਲੋਕਾਂ ਦੀ ਸੰਗਤ ਕਰਨੀ ਪਊ। ਬਿਜ਼ਨਸਮੈਨ ਬਣਨਾ ਚਾਹੁੰਦੇ ਆ ਨਾ, ਵੀ ਜਿਹੜੇ ਲੋਕ ਬਿਜ਼ਨਸ ਕਰਦੇ ਨੇ ਨਾ, ਉਹਨਾਂ ਦੀ ਸੰਗਤ ਕਰਨੀ, ਉਹਨਾਂ ਦੀ ਸੰਗਤ ਕਰਨੀ ਪਊ। ਜੇ ਇਨਸਾਨ ਸੰਤ ਬਣਨਾ ਚਾਹੁੰਦਾ ਹੈ, ਸੇਵਕ ਬਣਨਾ ਚਾਹੁੰਦਾ ਹੈ, ਤੇ ਸੰਤ ਸੇਵਕ ਲੋਕਾਂ ਦੀ ਸੰਗਤੀ ਕਰਨੀ। ਲਿਖਿਆ ਨਾ ਅਲੀਸ਼ਾ ਤੇ ਏਲੀਆ ਦੇ ਬਾਰੇ, ਉਹਨੇ ਉਹਦੀ ਸੰਗਤੀ ਨਹੀਂ ਛੱਡੀ, ਪਿੱਛਾ ਨਹੀਂ ਛੱਡਿਆ, ਤੇ ਦੁੱਗਣੀ ਆਸ਼ੀਸ਼ ਨੂੰ ਕੀ ਕੀਤਾ? ਦੁੱਗਣੀ ਬਰਕਤ ਨੂੰ। ਕਹਿੰਦਾ ਪਿੱਛੇ ਮੁੜ, ਪਿੱਛੇ ਮੁੜਨ ਵੱਲੋਂ ਵੀ ਕਹਿ ਦਿੱਤਾ ਗਿਆ, ਪਰ ਕੀ ਕਹਿੰਦਾ ਪਰਮੇਸ਼ਵਰ ਦਾ ਬੰਦਾ ਅਲੀਸ਼ਾ? ਕਹਿੰਦਾ ਤੇਰੀ ਤੇਰੀ ਜਿੰਦ ਦੀ ਸੌ, ਮੈਂ ਤੇਰਾ ਪਿੱਛਾ, ਸੰਗਤ ਨਹੀਂ ਛੱਡੀ। ਤੇ ਲਿਖਿਆ ਉਹ ਉਹਦੇ ਨਾਲੋਂ ਵੀ ਦੁੱਗਣਾ ਮਸਹ ਪਰਮੇਸ਼ਵਰ ਕੋਲੋਂ ਲੈ ਗਿਆ। ਜੇ ਇਨਸਾਨ ਨੇ ਜਿਸ ਮੁਕਾਮ ਤੇ ਪਹੁੰਚਣਾ, ਜੇਕਰ ਇਨਸਾਨ ਦੇ ਅੰਦਰ ਇਹ ਹੈ ਨਾ ਕਿ ਮੈਂ ਸਫਲ ਹੋਣਾ ਹੈ, ਤੇ ਫਿਰ ਸਫਲ ਲੋਕਾਂ ਦੀ ਸੰਗਤ ਕਰਨੀ ਪਊ।